ਇਹ ਛੋਟਾ ਮੋਟਾ ਦੁੱਖ ਦਾ ਸਮਾਂ ਵੇਖ ਕੇ, ਹਾਲਾਤ ਵੇਖ ਕੇ ਡਰਨਾ ਨਹੀਂ ਕਦੇ। ਇਹ ਤਾਂ ਬੜੇ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ, ਜਿਹੜੇ ਪਰਮਾਤਮਾ ਪਾਸੇ ਲੱਗੇ ਹੁੰਦੇ ਆ, ਉਹਨਾਂ ਤੇ ਦੁਨੀਆ ਜ਼ੁਲਮ ਵੀ ਬੜਾ ਕਰਦੀ ਜੇ, ਧੋਖੇ ਵੀ ਦਿੰਦੀ ਹੈ, ਦਿਲ ਵੀ ਤੋੜਦੀ ਹੈ, ਪਿੱਛੇ ਵੀ ਸੁੱਟ ਦਿੰਦੀ ਹੈ ਕਿ ਇਹ ਬੰਦਾ ਨਹੀਂ ਕਿਸੇ ਕਾਬਲ ਹੈਗਾ। ਪਰ ਜਿਹੜਾ ਮਾਲਕ ਨੂੰ ਪਿਆਰਾ ਨਾ ਜੀ, ਉਹ ਤਾਂ ਫਿਰ ਉਹਨੂੰ ਇਸ ਕਾਬਲ ਬਣਾ ਦਿੰਦਾ ਕਿ ਦੁਨੀਆ ਉਹ ਹੀ ਵੇਖ ਕੇ ਹੈਰਾਨ ਵੀ ਹੁੰਦੀ ਹੈ ਤੇ ਪਿੱਛੇ ਹੋ ਜਾਂਦੀ ਹੈ ਆਪ ਹੀ। ਮੈਂ ਕਹਿੰਦਾ ਜੀ, ਪੂਰਾ ਸੰਸਾਰ ਪਿੱਛੇ ਕਰ ਦੇਗਾ ਮਾਲਕ, ਤੁਹਾਡੇ ਲਈ ਐਸਾ ਰਸਤਾ ਬਣਾ ਦੇਗਾ। ਪਰਵਾਹ ਨਹੀਂ ਕਰਨੀ ਬਸ ਸਮੇਂ ਦੀ ਕਦੇ ਵੀ। ਇਹ ਸਮਾਂ ਵੀ ਨਿਕਲੇਗਾ, ਕਿਉਂ ਨਹੀਂ ਨਿਕਲੇਗਾ? ਕੋਈ ਕਿਸਮਤ ਮਾੜੀ ਨਹੀਂ ਹੈਗੀ ਤੁਹਾਡੀ, ਮੈਂ ਤੁਹਾਨੂੰ ਅੱਜ ਵੀ ਕਹਿਣ ਦਿਆ ਜੇ। ਮੈਂ ਆਪਣੇ ਨਾਲ ਬੀਤੀਆਂ ਹੋਈਆਂ ਦੱਸ ਰਿਹਾ ਜੇ। ਸਮਾਂ ਜਿਹੜਾ ਦੁਨੀਆ ਕਹਿੰਦੀ ਸੀ ਨਾ ਕਿ ਮਾੜਾ ਹੈਗਾ, ਇਹ ਬੰਦਾ ਕਮਜ਼ੋਰ, ਅੱਗੇ ਨਹੀਂ ਨਿਕਲ ਸਕਦਾ, ਮਾਲਕ ਨੇ ਜੇ ਬਾਂਹ ਫੜੀ ਹੋਵੇ ਨਾ, ਤਾਂ ਉਹ ਤਾਂ ਉੱਥੇ ਵੀ ਦੇਖੋ ਦਰਵਾਜ਼ੇ ਤੁਹਾਡੇ ਲਈ ਖੋਲ੍ਹ ਦਿੰਦਾ, ਜਿੱਥੇ ਵੱਡੇ ਵੱਡੇ ਸੁਪਨੇ ਲੈਂਦੇ ਫਿਰਦੇ ਆ ਕਿ ਇੱਥੋਂ ਤੱਕ ਪਹੁੰਚ ਜਾਈਏ ਕਿਸੇ ਤਰ੍ਹਾਂ ਆਪਾਂ। ਮਾਲਕ ਕਹਿੰਦਾ, ਮੇਰਾ ਬੱਚਾ ਤਾਂ ਜਾਏਗਾ ਹੀ ਜਾਏਗਾ। ਭਰੋਸੇ ਦੀ ਜਿੱਤ ਹੁੰਦੀ, ਵਿਸ਼ਵਾਸ ਦੀ ਜਿੱਤ ਹੁੰਦੀ ਹੈ, ਸਬਰ ਦੀ ਜਿੱਤ ਹੁੰਦੀ ਹੈ। ਆਪਣੇ ਗੁਰੂ ਦਾ ਆਸਰਾ ਨਹੀਂ ਜੇ ਛੱਡਣਾ। ਬਸ ਸਾਰੀਆਂ ਖੁਸ਼ੀਆਂ, ਸਾਰੇ ਖਜ਼ਾਨੇ ਇੱਥੇ ਹੀ ਹੈ ਤੁਹਾਡੀ ਜ਼ਿੰਦਗੀ ਦੇ। ਸਾਰੇ ਕਾਰਜ ਇੱਥੋਂ ਪੂਰੇ ਹੋਣੇ ਹੀ ਹੋਣੇ ਜੇ। ਕੋਈ ਨਹੀਂ ਜੇ ਰੋਕ ਸਕਦਾ, ਕੋਈ ਚੋਰੀ ਨਹੀਂ ਕਰ ਸਕਦਾ। ਜਿਹੜੀਆਂ ਚੀਜ਼ਾਂ ਮਾਲਕ ਨੇ ਤੁਹਾਡੇ ਲਈ ਸੋਚੀਆਂ ਹੋਈਆਂ, ਉਹ ਤੁਹਾਨੂੰ ਮਿਲ ਕੇ ਰਹਿਣੀਆਂ, ਤੁਹਾਡੀ ਝੋਲੀ 'ਚ ਉਹਨੇ ਪਾਣੀਆਂ ਹੀ ਪਾਣੀਆਂ ਜੇ। ਤੇ ਬੜੀਆਂ ਹੀ ਸੋਹਣੀਆਂ ਚੀਜ਼ਾਂ ਜੇ ਜਿਹੜੀਆਂ ਮਾਲਕ ਨੇ ਤੁਹਾਡੇ ਲਈ ਸੋਚੀਆਂ ਹੋਈਆਂ।